ਆਇਆ ਸਾਂਸੀ ਇਲਾਕੇ ਦੇ ਪਿੰਡ ਵਡਾਲਾ ਭਿੱਟੇਵੱਢ ਦੇ ਵਿੱਚ ਮੌਜੂਦ ਹਾਂ, ਜਿੱਥੇ ਕੱਲ ਦੇਰ ਰਾਤ ਇੱਕ ਮਿਜ਼ਾਈਲ ਜਿਹੜੀ ਆ ਉਹ ਡਿੱਗੀ ਘਰ ਦੇ ਵਿੱਚ। ਇੱਕ ਤਸਵੀਰ ਤੁਸੀਂ ਦੇਖਿਆ ਹੋਊਗਾ ਜਦੋਂ ਇੱਕ ਮਹਿਲਾ ਭੱਜਦੀ ਨਜ਼ਰ ਆਉਂਦੀ ਹੈ, ਪਿੱਛੇ ਜਿਹੜਾ ਹੈਗਾ ਅੱਗ ਲੱਗੀ ਪਈ ਹੁੰਦੀ ਹੈ ਘਰ ਦੇ ਵਿੱਚ, ਇੱਕ ਮਿਜ਼ਾਈਲ ਡਿੱਗਦੀ ਆ। ਤਾਂ ਬਿਲਕੁਲ ਉਸੇ ਘਰ ਦੇ ਵਿੱਚ ਖੜੇ ਆ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ। ਹਾਲਾਂਕਿ ਤਾਰਾਂ ਤੂਰਾਂ ਹਜੇ ਵੀ ਇਸ ਦੀਆਂ ਲੱਗੀਆਂ ਹੋਈਆਂ ਨੇ, ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ, ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ੍ਹ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗ ਗਈ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪਿਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ, ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ, ਜਿੰਦਾ ਲਾ ਦਿੱਤਾ ਗਿਆ ਘਰ ਨੂੰ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸਾਂਭਿਆ ਗਿਆ। ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੇ ਆ, ਮਿਜ਼ਾਈਲਾਂ ਜਿਹੜੀਆਂ ਨੇ ਉਹ ਯੂਜ਼ ਕਰ ਰਿਹਾ ਸੀ। ਤਾਂ ਫਿਰ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਤੁਰਕੀ ਦੀ ਵੀ ਵਿੱਚ ਇੰਟਰਵੀਨ ਤੁਰਕੀ ਨੇ ਵੀ ਕੀਤਾ ਹੋਇਆ, ਕਿ ਉਸ ਦੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ, ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਸੀਂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜਾ, ਘਰ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ, ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ, ਕਿਉਂਕਿ ਇਹ ਤਾਂ ਆਮ ਲੋਕ ਸੀ, ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ, ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ। ਮੈਂ ਕਹੂੰਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ, ਪਰ ਤੁਸੀਂ ਆਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਔਰ ਇਹ ਜਦੋਂ ਡਿੱਗੀ ਤਾਂ ਇੱਥੇ ਹੋਈਆਂ ਨੇ ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ, ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ। ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ੍ਹ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗ ਗਈ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇ ਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪਿਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ੍ਹ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ, ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ, ਜਿੰਦਾ ਲਾ ਦਿੱਤਾ ਗਿਆ ਘਰ ਨੂੰ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸਾਂਭਿਆ ਗਿਆ। ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੇ ਮਿਜ਼ਾਈਲਾਂ ਜਿਹੜੀਆਂ ਨੇ ਉਹ ਯੂਜ਼ ਕਰ ਰਿਹਾ ਸੀ। ਤਾਂ ਫਿਰ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਤੁਰਕੀ ਦੀ ਵੀ ਵਿੱਚ ਇੰਟਰਵੀਨ ਤੁਰਕੀ ਨੇ ਵੀ ਕੀਤਾ ਹੋਇਆ, ਕਿ ਉਸ ਦੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ, ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਸੀਂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜਾ, ਘਰ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ, ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ, ਕਿਉਂਕਿ ਇਹ ਤਾਂ ਆਮ ਲੋਕ ਸੀ, ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ, ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ।
ਮੈਂ ਕਹੂੰਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ, ਪਰ ਤੁਸੀਂ ਆਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਔਰ ਇਹ ਜਦੋਂ ਡਿੱਗੀ ਤਾਂ ਇੱਥੇ ਹੋਈਆਂ ਨੇ ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ, ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ। ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ੍ਹ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗ ਗਈ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇ ਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪਿਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ੍ਹ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ, ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ, ਜਿੰਦਾ ਲਾ ਦਿੱਤਾ ਗਿਆ ਘਰ ਨੂੰ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸਾਂਭਿਆ ਗਿਆ। ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੇ ਆ, ਮਿਜ਼ਾਈਲਾਂ ਜਿਹੜੀਆਂ ਨੇ ਉਹ ਯੂਜ਼ ਕਰ ਰਿਹਾ ਸੀ। ਤਾਂ ਫਿਰ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਤੁਰਕੀ ਦੀ ਵੀ ਵਿੱਚ ਇੰਟਰਵੀਨ ਤੁਰਕੀ ਨੇ ਵੀ ਕੀਤਾ ਹੋਇਆ, ਕਿ ਉਸ ਦੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ, ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਸੀਂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜ੍ਹਾ, ਘਰ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ, ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ, ਕਿਉਂਕਿ ਇਹ ਤਾਂ ਆਮ ਲੋਕ ਸੀ, ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ, ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ। ਮੈਂ ਕਹੂੰਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ, ਪਰ ਤੁਸੀਂ ਆਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਔਰ ਇਹ ਜਦੋਂ ਡਿੱਗੀ ਤਾਂ ਇੱਥੇ ਹੋਈਆਂ ਨੇ ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ, ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ। ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ੍ਹ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ, ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗ ਗਈ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇ ਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪਿਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ੍ਹ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ, ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ, ਜਿੰਦਾ ਲਾ ਦਿੱਤਾ ਗਿਆ ਘਰ ਨੂੰ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸਾਂਭਿਆ ਗਿਆ। ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੇ ਮਿਜ਼ਾਈਲਾਂ ਜਿਹੜੀਆਂ ਨੇ ਉਹ ਯੂਜ਼ ਕਰ ਰਿਹਾ ਸੀ। ਤਾਂ ਫਿਰ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਤੁਰਕੀ ਦੀ ਵੀ ਵਿੱਚ ਇੰਟਰਵੀਨ ਤੁਰਕੀ ਨੇ ਵੀ ਕੀਤਾ ਹੋਇਆ, ਕਿ ਉਸ ਦੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ, ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਸੀਂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜਾ, ਘਰ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ, ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ, ਕਿਉਂਕਿ ਇਹ ਤਾਂ ਆਮ ਲੋਕ ਸੀ, ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ, ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ, ਮੈਂ ਕਹੂੰਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ, ਪਰ ਤੁਸੀਂ ਆਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਔਰ ਇਹ ਜਦੋਂ ਡਿੱਗੀ ਤਾਂ ਇੱਥੇ ਹੋਈਆਂ ਨੇ ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ, ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ। ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ੍ਹ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗ ਗਈ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇ ਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪਿਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ, ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ, ਜਿੰਦਾ ਲਾ ਦਿੱਤਾ ਗਿਆ ਘਰ ਨੂੰ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸਾਂਭਿਆ ਗਿਆ। ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੇ ਆ, ਮਿਜ਼ਾਈਲਾਂ ਜਿਹੜੀਆਂ ਨੇ ਉਹ ਯੂਜ਼ ਕਰ ਰਿਹਾ ਸੀ। ਤਾਂ ਫਿਰ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਤੁਰਕੀ ਦੀ ਵੀ ਵਿੱਚ ਇੰਟਰਵੀਨ ਤੁਰਕੀ ਨੇ ਵੀ ਕੀਤਾ ਹੋਇਆ, ਕਿ ਉਸ ਦੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ, ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਸੀਂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜਾ, ਘਰ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ, ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ, ਕਿਉਂਕਿ ਇਹ ਤਾਂ ਆਮ ਲੋਕ ਸੀ, ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ, ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ। ਮੈਂ ਕਹੂੰਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ, ਪਰ ਤੁਸੀਂ ਆਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਔਰ ਇਹ ਜਦੋਂ ਡਿੱਗੀ ਤਾਂ ਇੱਥੇ ਹੋਈਆਂ ਨੇ ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ, ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ। ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ੍ਹ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ, ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ, ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗ ਗਈ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇ ਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪੇਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ, ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ, ਜਿੰਦਾ ਲਾ ਦਿੱਤਾ ਗਿਆ ਘਰ ਨੂੰ। ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸਾਂਭਿਆ ਗਿਆ। ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੇ ਆ, ਮਿਜ਼ਾਈਲਾਂ ਜਿਹੜੀਆਂ ਨੇ ਉਹ ਯੂਜ਼ ਕਰ ਰਿਹਾ ਸੀ। ਤਾਂ ਫਿਰ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਤੁਰਕੀ ਦੀ ਵੀ ਵਿੱਚ ਇੰਟਰਵੀਨ ਤੁਰਕੀ ਨੇ ਵੀ ਕੀਤਾ ਹੋਇਆ, ਕਿ ਉਸ ਦੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ, ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਸੀਂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜਾ, ਘਰ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ, ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ, ਕਿਉਂਕਿ ਇਹ ਤਾਂ ਆਮ ਲੋਕ ਸੀ, ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ, ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ। ਮੈਂ ਕਹੂੰਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ, ਪਰ ਤੁਸੀਂ ਆਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਔਰ ਇਹ ਜਦੋਂ ਡਿੱਗੀ ਤਾਂ ਇੱਥੇ ਹੋਈਆਂ ਨੇ ਕਿ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਜਾਂ ਨਹੀਂ ਪਿਆ, ਤਾਂ ਟੀਮਾਂ ਹਜੇ ਆ ਕੇ ਵੇਖਣਗੀਆਂ। ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ, ਉੱਥੇ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਪਈ ਸੀ, ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ। ਤੁਸੀਂ ਦੇਖੋ ਆਸੇ-ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਏ ਜੇ ਕੱਲ ਨੂੰ ਕੁਛ ਇਹ ਫਟਦਾ। ਪਰ ਆਹ ਤਸਵੀਰਾਂ ਦੇਖੋ, ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ, ਕਿਉਂਕਿ ਰਾਤ ਨੂੰ, ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ। ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ। ਫਿਰੋਜ਼ਪੁਰ ਦੇ ਵਿੱਚ ਤਾਂ ਤੁਹਾਨੂੰ ਦੱਸ ਦਈਏ ਕਿ 2 ਜਣਿਆਂ ਦੀ ਮੌਤ ਦੀ ਵੀ ਖਬਰ ਹੈ, ਕਈ ਜਣੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ, ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ। ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿਸ ਪ੍ਰਕਾਰ ਜਿਹੜਾ ਅੱਗ ਲੱਗੀ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋ ਗਈ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਭਿੱਟੇ ਵੱਢ, ਜਿੱਥੇ ਦੇਰ ਰਾਤ ਸੁੱਟਿਆ ਗਿਆ। ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ ਏਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ, ਪਿਸ਼ਾਵਰ, ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ ਮਿਜ਼ਾਈਲਾਂ ਸਿੱਟੀਆਂ ਗਈਆਂ। ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ, ਉੱਥੇ ਵੀ ਮਿਜ਼ਾਈਲਾਂ ਦੇਖੀਆਂ ਗਈਆਂ, ਕਈ ਥਾਈਂ ਡਰੋਨ ਦੇਖੇ ਗਏ। ਤਾਂ ਲਗਾਤਾਰ ਭਾਰਤ ਦਾ ਜਿਹੜਾ S-400 air defence system ਹੈ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਕਾਮ ਕਰਦਾ ਰਿਹਾ। ਪਰ ਤੁਸੀਂ ਤਸਵੀਰਾਂ ਦੇਖੋ, ਇਹ ਘਰ ਦੇ ਵਿੱਚ ਰਾਤ ਨੂੰ ਉਸ ਸਮੇਂ ਹਾਹਾਕਾਰ ਮਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ।